DIG Bhullar ਮਹੀਨੇ ਵਿੱਚ ਦਸ ਵਾਰ ਜਾਂਦਾ ਸੀ ਦੁਬਈ, CBI ਨੇ ਕੀਤੇ ਵੱਡੇ ਖੁਲਾਸੇ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਜਨਾਬ, ਕਿੱਥੋਂ ਆਏ ਪੈਸੇ? ਰਾਤੋਂ ਰਾਤ ਨਹੀਂ ਆਇਆ ਜੀ। ਸਿਰਫ ਜਿਹੜਾ ਤੁਹਾਨੂੰ ਦਿਸ ਰਿਹਾ ਇੰਨਾ ਨਹੀਂ ਹੈ, ਬਹੁਤ ਹੋਣਾ ਹੈ। ਅੱਲਾ ਕੋਈ ਭੁੱਲਰ ਨਹੀਂ ਹੈ, ਬੜੇ ਬੈਠੇ ਨੇ ਇੱਥੇ, ਸਾਂਭ ਕੇ ਬੈਠੇ ਨੇ ਪੂਰੀ ਸਟੇਟ ਨੂੰ। ਇਹਨਾਂ ਨੇ ਤਾਂ ਗੰਦ ਹੀ ਪਾਣਾ। ਮੈਂ ਸੁਣਿਆ ਦਸ ਵਾਰ ਤਾਂ ਦੁਬਈ ਹੋ ਕੇ ਆਏ ਨੇ।
ਹਰਚੰਦ ਸਿੰਘ ਭੁੱਲਰ।
ਦੁਬਈ ਵਾਰ-ਵਾਰ ਕਾਹਦੇ ਵਾਸਤੇ ਜਾ ਰਹੇ? ਕੀ ਹੈਗਾ ਉੱਥੇ?
ਬਿਜ਼ਨਸ ਸ਼ੁਰੂ ਕਰ ਲਏ
ਮੈਨੂੰ ਨਹੀਂ ਪਤਾ।
ਕਿਉਂਕਿ ਦੁਬਈ ਬਹੁਤ ਸ਼ੱਕੀ ਮੰਨਿਆ ਜਾਂਦਾ, ਜਿੰਨੇ ਦੋ ਨੰਬਰ ਦੇ ਹਵਾਲੇ ਰਾਹੀਂ ਸੌ ਕੁਛ ਹੋਣਾ।
ਚਲੋ ਤੁਸੀਂ ਜ਼ਿਆਦਾ ਸਿਆਣੇ, ਮੈਂ ਉਹੀ ਤਾਂ ਕਹਿ ਰਿਹਾ। ਇਹ ਆ ਲੱਗੀ ਹੈ ਲੋਕਾਂ ਦੀ, ਇਹ ਮਾਵਾਂ ਦੀ ਆ ਲੱਗੀ ਹੈ। ਹੋਇਆ ਜਿਹਦੇ ਨਾਲ ਵੀ ਹੋਇਆ, ਉਹ ਜਿਹੜੇ ਟੱਬਰ ਬਰਬਾਦ ਹੋਏ ਨੇ, ਉਹ ਜਿਹੜੇ ਜਿਹਨਾਂ ਦੇ ਪੁੱਤ ਗਏ ਨੇ, ਉਹਨਾਂ ਦੀ ਮਾਵਾਂ ਦੀ ਆ ਲੱਗੀ ਹੈ।
ਪਿਛਲੇ ਦਿਨੀ ਪੰਜਾਬ ਦੇ DIG ਰੈਂਕ ਦੇ ਅਧਿਕਾਰੀ ਹਰਚੰਦ ਸਿੰਘ ਭੁੱਲਰ ਹੋਣਾ ਨੂੰ CBI ਨੇ ਅਰੈਸਟ ਕੀਤਾ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ, ਬਹੁਤ ਸਾਰਾ ਕੁਝ ਰਿਕਵਰ ਹੋ ਰਿਹਾ ਹੈਗਾ। ਗੋਲਡ ਦੀ ਗੱਲ ਕਰ ਲਈਏ, ਕੈਸ਼ ਦੀ ਗੱਲ ਕਰ ਲਈਏ, ਤੇ ਹੁਣ ਜਿਹੜਾ ਹੈਗਾ ਹੋਰ ਏਜੰਸੀਆਂ ਵੀ ਇਸ ਦੇ ਵਿੱਚ ਇਨਵੋਲਵ ਹੋ ਗਈਆਂ, ਜਿਵੇਂ ਇਨਫੋਰਸਮੈਂਟ ਡਾਇਰੈਕਟੋਰੇਟ ਔਰ ਦੂਜੇ ਪਾਸੇ ਐਕਸਾਈਜ਼ ਡਿਪਾਰਟਮੈਂਟ ਵੀ ਐਕਟਿਵ ਹੋਇਆ। ਤਾਂ ਇਸ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋ ਪੰਜਾਬ ਟੀਵੀ ਤੇ।
ਧੰਨਵਾਦ ਜੀ।
ਸਰ, ਇੱਥੇ ਹੀ ਮੈਂ ਸ਼ੁਰੂ ਕਰੂੰਗਾ। ਸਭ ਤੋਂ ਪਹਿਲਾਂ CBI ਦੀ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
CBI ਨੇ ਆਪਣਾ ਡਿਊਟੀ ਕੀਤਾ ਹੈ, ਵਧੀਆ ਕੀਤਾ ਹੈ, ਚੰਗਾ ਕੀਤਾ ਹੈ। CBI ਇਸੀ ਕਰਕੇ ਹੈ, ਏਜੰਸੀਆਂ ਇਸੀ ਕਰਕੇ ਚੰਗਾ ਕੀਤਾ, ਜਿਹੜਾ ਕਰਪਸ਼ਨ ਹੈ ਉਹਨੂੰ ਕੱਢਣ ਵਾਸਤੇ, ਦਿਖਾਉਣ ਵਾਸਤੇ ਬਹੁਤ ਵਧੀਆ ਕੀਤਾ।
ਹੂੰ ਬੀਇੰਗ ਪੁਲਿਸ ਆਫੀਸਰ ਤੁਸੀਂ ਰਿਟਾਇਰ ਹੋ ਚੁੱਕੇ ਹੋ ਹਾਲਾਂਕਿ, ਪਰ ਤੁਸੀਂ ਵੱਡੇ ਅਹੁਦੇ ਤੇ ਰਹੇ ਹੋ, ਡੀਜੀਪੀ ਤੁਸੀਂ ਰਹੇ ਹੋ, ਤੁਸੀਂ ਬਖੂਬੀ ਇਹਨਾਂ ਸਾਰੀਆਂ ਗੱਲਾਂ ਨੂੰ ਜਾਣਦੇ ਹੋ ਕਿ ਕਿਵੇਂ ਇਹ ਸਾਰੀ ਕਰਪਸ਼ਨ ਪੁਲਿਸ ਦੇ ਵਿੱਚ ਚੱਲਦੀ ਹੈ ਜਾਂ ਕਿਹੜੇ ਕਿਹੜੇ, ਕਿਉਂਕਿ ਸਾਰੇ ਆਫੀਸਰ ਜਿਹੜੇ ਆ ਉਹ ਇਮਾਨਦਾਰ ਨਹੀਂ ਹੁੰਦੇ, ਸਾਰੇ ਬੇਈਮਾਨ ਵੀ ਨਹੀਂ ਹੁੰਦੇ, ਔਰ ਬਹੁਤ ਸਾਰੀਆਂ ਐਗਜ਼ਾਮਪਲਾਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖ ਚੁੱਕੇ ਹਾਂ। ਤੁਸੀਂ ਇਹ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ? ਇੰਨਾ ਕੈਸ਼ ਘਰੋਂ ਮਿਲ ਜਾਣਾ, ਇੰਨਾ ਗੋਲਡ ਘਰੋਂ ਮਿਲ ਜਾਣਾ, ਹੁਣ ਲੋਕਰਾਂ ਦੀ ਗੱਲ ਚੱਲ ਰਹੀ ਹੈ, ਉਹਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਈ ਕਈ ਫਲੈਟਾਂ ਦੇ ਡਾਕੂਮੈਂਟ ਨੇ।
ਸੰਦੀਪ ਜੀ, ਮੈਂ ਇਹ ਕਹਾਂਗਾ ਕਿ ਇਹ ਸਾਡੇ ਸਮਾਜ ਦਾ, ਸਾਡੇ ਸੋਚ ਦਾ, ਸਾਡੇ ਦੇਸ਼ ਬਾਰੇ ਦੱਸਦਾ ਹੈ ਕਿ ਅੱਜ ਕੱਲ੍ਹ ਸਾਡੀ ਵੈਲਿਊ ਸਿਸਟਮ ਕੀ ਹੈ, ਕਿ ਅੱਜ ਆਪਾਂ ਕਿਹਨੂੰ ਚੰਗਾ ਕਹਿੰਦੇ, ਤਗੜਾ ਕਿਹਨੂੰ ਕਹਿੰਦੇ? ਜਿਹਦੇ ਕੋਲ ਪੈਸਾ ਹੋਵੇ। ਪੈਸਾ ਕਿੱਥੋਂ ਆਇਆ ਆਪਾਂ ਉਹ ਨਹੀਂ ਪੁੱਛਦੇ, ਭਾਵੇਂ ਕੋਈ ਮਹਿਕਮਾ ਹੋਵੇ, ਭਾਵੇਂ ਕੋਈ ਬਿਜ਼ਨਸਮੈਨ ਹੈ, ਵਪਾਰੀ ਹੈ, ਕੋਈ ਪੋਲੀਟੀਸ਼ਨ ਹੈ, ਅਫਸਰ ਹੈ, ਕਿਤੇ ਵੀ ਕੋਈ ਹੋਏ, ਆਪਾਂ ਦੇਖਦੇ ਹਾਂ ਬਈ ਇਹਦੀ ਕੋਠੀ ਕਿਹੋ ਜਿਹੀ ਹੈ, ਗੱਡੀਆਂ ਕਿਹੋ ਜਿਹੀਆਂ, ਖਰਚਾ ਕਿਵੇਂ ਕਰਦਾ ਹੈ, ਇਹਦਾ ਰੋਬ ਰਹਿਣ ਸਹਿਣ ਕੀ ਹੈ, ਵਿਆਹ ਸ਼ਾਦੀਆਂ ਤੇ ਪਾਰਟੀਆਂ 'ਚ ਖਰਚਾ ਕਿਵੇਂ ਕਰਦਾ। ਇਹ ਸਾਡੇ ਵੈਲਿਊਜ਼ ਬਦਲ ਗਏ ਨੇ।
ਆਪਾਂ ਇਹ ਨਹੀਂ ਦੇਖਦੇ ਉਹ ਪੈਸਾ ਕਿੱਥੋਂ ਆਇਆ, ਸਾਰਿਆਂ ਨੂੰ ਪਤਾ ਹੈ। ਤੁਸੀਂ ਕਿਸੇ ਦਫ਼ਤਰ ਜਾਓ, ਕਿਸੇ ਕੋਲ ਜਾਓ, ਕਿਸੇ ਹਸਪਤਾਲ ਜਾਓ, ਤੁਹਾਡੇ ਕੋਲ ਇੰਨੇ ਚੈੱਕਅਪ ਵਾਸਤੇ ਡਾਕਟਰ ਲਿਖ ਦਿੰਦੇ ਨੇ ਜਿਹਦੀ ਲੋੜ ਨਹੀਂ ਹੈ, ਉਹਨੇ ਕਮਾਉਣਾ ਹੈ ਨਾਜਾਇਜ਼, ਤੁਹਾਡਾ ਚੀਰ ਪਾੜ ਕਰ ਦੇਣਗੇ ਪੈਸਾ ਕਮਾਉਣ ਵਾਸਤੇ। ਇਹ ਸਮਾਜ 'ਚ ਫੈਲ ਚੁੱਕਿਆ। ਮੈਂ ਪਹਿਲੇ ਵੀ ਇੱਕ ਦੋ ਵਾਰੀ ਕਹਿ ਚੁੱਕਿਆ, ਇਹ ਕਈ ਲੋਕੀ ਕਹਿੰਦੇ ਨੇ ਕੈਂਸਰ, ਡਾਕਟਰ ਕਹਿੰਦੇ ਨੇ ਕੈਂਸਰ ਤੋਂ ਇਲਾਜ ਹੋ ਜਾਂਦਾ ਹੈ, ਕਰਪਸ਼ਨ ਦਾ ਇਲਾਜ ਨਹੀਂ ਹੈ। ਤੇ ਕਰਪਸ਼ਨ, ਕੈਂਸਰ ਇੱਕ ਮਰੀਜ਼ ਨੂੰ, ਇੱਕ ਇਨਸਾਨ ਨੂੰ ਖਰਾਬ ਕਰਦਾ ਹੈ, ਇਹ ਤਾਂ ਪੂਰੇ ਦੇਸ਼ ਨੂੰ ਬਰਬਾਦ ਕਰ ਦਿੰਦਾ। ਕਰਪਸ਼ਨ ਜਿਹੜਾ ਹੈ, ਇਹ ਤੋਂ ਇਹ ਜਿਹੜੀ ਭੂਖ ਹੈਗੀ, ਇਸ ਪੂਰੇ ਦੇਸ਼ ਨੂੰ ਬਰਬਾਦ ਕਰ, ਕਿੰਨੇ ਦੇਸ਼ ਇਸ ਕਰਕੇ ਬਰਬਾਦ ਹੋਏ ਨੇ, ਠੀਕ ਹੈ।
ਹੂੰ ਹੂੰ
ਤਾਂ ਇਸ ਕਰਕੇ ਜ਼ਰੂਰੀ ਹੈ ਇਸ ਚੀਜ਼ ਨੂੰ ਰੋਕਣਾ, ਮੈਂ ਸਮਾਜ ਨੂੰ ਜਾਗਰਤ ਕਰਨਾ। ਮੈਂ ਕਿਸੇ ਇੱਕ ਕੇਸ ਇਹ ਤੋਂ ਦੱਸਦਾ ਕਿ ਸਾਡੇ ਸਿੰਪਟਮ ਹੈ ਕਿ ਕਿੰਨਾ ਅਸੀਂ ਗਿਰ ਚੁੱਕੇ ਹਾਂ। ਪਰ ਇਹ ਇਕੱਲਾ ਨਹੀਂ ਹੈ, ਇਹ ਰਾਤੋਂ ਰਾਤ ਨਹੀਂ ਹੋਇਆ, ਇਹ ਕਈ ਇਹ ਵੀਹ ਪੱਚੀ ਤੀਹ ਸਾਲਾਂ ਤੋਂ ਇਹ ਹੋ ਰਿਹਾ, ਪਹਿਲੇ ਵੀ ਹੋਏਗਾ, ਪਰ ਇਸ ਲੈਵਲ ਦਾ ਜਿਹੜਾ ਕੰਮ ਚੜਿਆ ਇਹ ਵੀਹ ਪੱਚੀ ਤੀਹ ਸਾਲਾਂ ਤੋਂ ਚੱਲਿਆ ਤੇ ਕਿਸੇ ਨੇ ਰੋਕ ਨਹੀਂ ਪਾਈ। ਇਹ ਵੀ ਮੈਂ ਗੱਲ ਹਰ ਵਾਰੀ ਕਹਿਣਾ, ਇਹ ਸਾਡੇ ਡੈਮੋਕ੍ਰੇਸੀ 'ਚ ਚਾਰ ਪਿਲਰ ਹੁੰਦੇ ਨੇ, ਜੇ ਪੋਲੀਟੀਕਲ ਲੀਡਰਸ਼ਿਪ ਜਿਹੜੀ ਗਵਰਨਮੈਂਟ ਹੈਗੀ, ਐਗਜ਼ੀਕਿਊਟਿਵ, ਠੀਕ ਹੈ, ਜੁਡੀਸ਼ਰੀ, ਫੋਰਥ ਐਸਟੇਟ ਤੁਹਾਡਾ ਮੀਡੀਆ।
ਹੂੰ ਹੂੰ
ਇਹ ਕਿਸੇ ਨੇ ਰੋਕ ਦਿੱਤੀ ਅੱਜ ਤੱਕ? ਇਹ ਰਾਤੋਂ ਰਾਤ ਤੋਂ ਹੋਇਆ ਨਹੀਂ, ਸਾਰਿਆਂ ਨੂੰ ਪਤਾ ਸੀ ਕੀ ਹੋ ਰਿਹਾ। ਇਹ ਪੈਸਾ ਕਿਸੇ ਨੇ ਦਾਨ ਤੋਂ ਦਿੱਤਾ ਨਹੀਂ, ਕਿਸੇ ਗਿਫਟ ਤੋਂ ਦਿੱਤਾ ਨਹੀਂ ਹੈ।
ਹੂੰ
ਇਹ ਜਿੱਥੇ ਜਿੱਥੇ ਰਹੇ ਨੇ ਇਹੋ ਜਿਹੇ ਅਫਸਰ, ਮੈਂ ਇਕੱਲਾ ਭੁੱਲਰ ਦੀ ਗੱਲ ਨਹੀਂ ਕਰਾਂਗਾ ਹਰਚਰਨ ਦੀ, ਇਹਦੇ ਇਹੋ ਜਿਹੇ ਕਈ ਅਫਸਰ ਨੇ, ਛੋਟੇ ਵੱਡੇ ਹਰ ਲੈਵਲ ਤੇ। ਹਰ ਕੋਈ ਥਾਣੇ ਜਾਂਦਾ ਹੈ, ਹਰ ਕੋਈ ਤਹਿਸੀਲਦਾਰ ਕੋਲ ਜਾਂਦਾ ਹੈ, ਹਰ ਕੋਈ ਸਾਰੇ ਦਫ਼ਤਰਾਂ 'ਚ ਜਾਂਦੇ ਨੇ ਤੇ ਸਾਰਿਆਂ ਨੂੰ ਪਤਾ ਕੀ ਹੁੰਦਾ, ਪੈਸੇ ਦੇ ਕੇ ਆਉਂਦੇ ਨੇ, ਠੀਕ ਹੈ।
ਹੂੰ ਹੂੰ
ਤਾਂ ਇਹ ਕੋਈ ਨਵੀਂ ਗੱਲ ਨਹੀਂ ਹੈ ਤੇ ਇੰਨੇ ਦੇਰ ਦਾ ਹੋ ਰਿਹਾ ਤੇ ਵੱਡੇ ਵੱਡੇ ਸਕੈਮ ਹੁੰਦੇ ਨੇ, ਸਾਰਿਆਂ ਨੂੰ ਪਤਾ ਹੁੰਦਾ, ਚੁੱਪ ਹੋ ਜਾਂਦਾ ਹੈ। ਅਦਾਲਤ 'ਚ ਜਾਂਦਾ ਹੈ, ਉੱਥੇ ਵੀ ਇਸ ਪਰਦਾ ਹੋ ਜਾਂਦਾ ਹੈ। ਮੀਡੀਆ ਵਾਲਿਆਂ ਨੂੰ ਪਤਾ ਲੱਗਦਾ ਹੈ, ਉਹ ਵੀ ਢੱਕ ਦਿੰਦੇ ਨੇ।
ਹੂੰ
ਜਿਹੜਾ ਅਫਸਰ ਨੂੰ ਮੇਰੇ ਬਾਰੇ ਕਿੰਨੇ ਮੀਡੀਆ ਵਾਲੇ ਨੇ ਕਿੰਨਾ ਗਲਤ ਦਿੱਤਾ, ਬਿਲਕੁਲ ਬਕਵਾਸ, ਝੂਠਾ, ਕੀ ਕਹੀਏ ਉਹਨਾਂ ਨੂੰ?
ਹੂੰ
ਇਹ ਕਿਹਦੀ ਮਦਦ ਕਰ ਰਹੇ ਨੇ? ਡਰੱਗ ਲੌਬੀ ਦੀ, ਮਾਫੀਆ ਦੀ, ਕ੍ਰਿਮੀਨਲ ਲੌਬੀ ਦੀ, ਕਰਪਸ਼ਨ ਵਾਲੀ ਲੌਬੀ ਦੀ, ਮੀਡੀਆ, ਵੱਡੇ ਮੀਡੀਆ ਹਾਊਸ ਦੀ ਗੱਲ ਕਰ ਰਿਹਾ ਮੈਂ।
ਹੂੰ ਹੂੰ
ਤਾਂ ਗੱਲ ਇਹ ਹੈ, ਸਾਡੇ ਸਮਾਜ 'ਚ ਇੱਕ ਖੋਟ ਪੈ ਚੁੱਕਿਆ, ਇਹਨੂੰ ਰੋਕਣਾ ਹੈ। ਤੇ ਇਹਦਾ ਹੋਰ ਕੀ ਅਸਰ ਹੈ? ਹੁਣ ਜਿਵੇਂ ਤੁਸੀਂ ਰਵੀ ਸਿੱਧੂ ਕੇਸ ਦੀ ਗੱਲ ਕਰ ਰਹੇ ਸੀ, ਉਸ 'ਚ ਵੀ ਮੈਂ ਉਦੋਂ ਵੀ ਤੋਂ ਜਦੋਂ ਲੋੜ ਪੈਂਦੀ ਹੈ ਮੈਨੂੰ ਚੱਕ ਕੇ ਲੈ ਆਉਂਦੇ ਨੇ ਵੀ ਤਫਤੀਸ਼ ਕਰੋ ਜੀ।
ਹੂੰ ਜੀ
ਪਰ ਬਾਅਦ 'ਚ ਜਦੋਂ ਟਾਈਮ ਆਉਂਦਾ ਪੋਸਟਿੰਗ ਦੀ, ਉਦੋਂ ਫਿਰ ਹੋਰ ਅਫਸਰ ਲੈ ਆਉਂਦੇ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਕਿਉਂਕਿ ਇਹ ਸਰਕਾਰਾਂ ਨੂੰ ਪਿਆਰੇ ਹੁੰਦੇ ਨੇ, ਕਿਉਂਕਿ ਸਰਕਾਰਾਂ ਦਾ ਦੇਖਭਾਲ ਕਰਦੇ ਨੇ, ਇਹ ਪੂਰਾ ਸਿਸਟਮ ਹੈਗਾ।
ਹੂੰ ਹੂੰ
ਉਦੋਂ ਫਿਰ ਮੈਂ ਮਾੜਾ, ਕੰਮ ਕਰਨ ਵਾਸਤੇ ਮੈਂ ਚੰਗਾ ਤੇ ਬਾਅਦ 'ਚ ਮੈਂ ਮਾੜਾ। ਤਾਂ ਮੈਂ ਮਤਲਬ ਮੇਰੇ ਵਰਗੇ ਅਫਸਰ ਬੜੇ ਚੰਗੇ ਅਫਸਰ ਨੇ, ਠੀਕ ਹੈ, ਪੁਲਿਸ 'ਚ ਵੀ, ਬਿਊਰੋਕ੍ਰੇਸੀ 'ਚ ਵੀ, ਜੁਡੀਸ਼ਰੀ 'ਚ ਵੀ, ਪੋਲੀਟੀਕਲ ਲੀਡਰਸ਼ਿਪ 'ਚ ਵੀ ਚੰਗੇ ਬਹੁਤ ਵਧੀਆ ਲੋਕੀ ਹੈਗੇ ਜਿਹੜੇ ਦੇਸ਼ ਨਾਲ, ਜਨਤਾ ਨਾਲ ਇਮਾਨਦਾਰੀ ਨਾਲ ਪਿਆਰ ਕਰਦੇ ਨੇ, ਕਾਨੂੰਨ ਨਾਲ, ਠੀਕ ਹੈ, ਤੇ ਮਿਹਨਤ ਵੀ ਕਰਦੇ ਨੇ।
ਹੂੰ ਹੂੰ ਹੂੰ
ਪਰ ਗੱਲ ਇਹ ਹੈ ਕਿ ਜਿਹੜਾ ਸਿਸਟਮ ਬਣ ਚੁੱਕਿਆ ਨਾ ਸਮਾਜ ਦਾ ਵੀ, ਉਸ 'ਚ ਖੋਟ ਪੈ ਚੁੱਕਿਆ। ਅਸੀਂ ਸਾਰੇ ਇੱਕ ਦੂਜੇ ਨੂੰ ਲੁੱਟਣ ਲੱਗੇ ਹਾਂ, ਸਾਰੇ ਇੱਕ ਦੂਜੇ ਨੂੰ ਲੁੱਟ ਰਹੇ ਹੈ ਤੇ ਖੁਸ਼ੀ ਕਿਸੇ ਨੂੰ ਨਹੀਂ ਹੈ।
ਹੂੰ
ਤੁਸੀਂ ਆਪਣੇ ਬਾਪ ਦਾਦੇ ਦੇ ਟਾਈਮ ਯਾਦ ਕਰੋ, ਉਦੋਂ ਸਭ ਕੁਝ ਕਮ ਸੀਗਾ ਪਰ ਖੁਸ਼ੀ ਸੀਗੀ। ਪਰਿਵਾਰਾਂ ਦੇ ਵਿੱਚ ਬੌਂਡਿੰਗ, ਸਾਰੀ ਇਕਜੁੱਟ ਹੁੰਦੇ ਸੀ ਤੇ ਪੈਸਿਆਂ ਦੀ ਲੋੜ ਨਹੀਂ ਸੀ।
ਹੂੰ
ਇੱਕ ਦੀਵਾਲੀ ਗਿਫਟ ਦਾ ਸਿਸਟਮ ਨਹੀਂ ਸੀ, ਮਿਠਾਈ ਹੁੰਦੀ ਸੀ, ਇਕੱਠੇ ਹੁੰਦੇ ਸੀ, ਇਕੱਠੇ ਦੀਵਾਲੀ, ਹੋਲੀ, ਦੀਵਾਲੀ, ਕੋਈ ਵੀ ਤਿਉਹਾਰ ਹੋਏ, ਗੁਰਪੁਰਬ ਇਕੱਠੇ ਮਨਾਉਂਦੇ ਸੀ।
ਹੂੰ
ਉਦੋਂ ਇਹ ਨਹੀਂ ਸੀ ਕੌਣ ਸਿੱਖ ਹੈਗਾ, ਕੌਣ ਮੁਸਲਮਾਨ ਹੈ, ਕੌਣ ਹਿੰਦੂ ਹੈ, ਸਾਰੇ ਪਰਬ ਮਨਾਉਂਦੇ ਸੀ।
ਹੂੰ
ਭਾਵੇਂ ਈਦ ਹੈ, ਭਾਵੇਂ ਈਸਾਈ ਦਾ ਜਨਮ ਦਿਨ ਹੈ, ਭਾਵੇਂ ਕ੍ਰਿਸਮਸ ਹੈਗਾ, ਗੁਰਪੁਰਬ ਹੈਗਾ, ਹੋਲੀ ਹੈ, ਦੀਵਾਲੀ ਹੈ, ਸਾਰੇ ਮਨਾਉਂਦੇ ਨੇ। ਇਹ ਸਾਡੇ ਭਾਰਤ ਦਾ ਸਭ ਤੋਂ ਮੇਨ ਚੀਜ਼ ਹੈ, ਇਹ ਸਾਰਿਆਂ ਨੂੰ ਇਕੱਠੇ ਕਰਕੇ ਰੱਖਿਆ ਹੈ।
ਹੂੰ
ਇਸ ਚੀਜ਼ ਨੂੰ ਆਪਾਂ ਤੋੜ ਰਹੇ। ਤੇ ਇਹ ਜਿਹੜਾ ਹੈਗਾ ਜਿਹਨੂੰ ਤੁਸੀਂ ਕਹਿ ਰਹੇ ਹੋ, ਹੁਣ ਰਵੀ ਸਿੱਧੂ ਦੇ ਕੇਸ ਦੇਖ ਲਓ, ਮੈਂ ਉਹ ਮੈਨੂੰ ਯਾਦ ਹੈ ਹੁਣ ਤੋਂ ਕਿਆ।
ਹੂੰ ਇਹ 'ਤੇ ਵੀ ਆਉਂਦੇ ਸਰ ਆਪਾਂ, ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਇਹੀ ਕੇਸ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੁੰਦਾ ਤੁਹਾਡੇ ਨਜ਼ਰੀਏ ਤੋਂ, ਕਿਉਂਕਿ ਜਿਵੇਂ ਤੁਸੀਂ ਸਿਸਟਮ ਦੀ ਗੱਲ ਕੀਤੀ ਹੈ, ਇੱਕ ਤਾਂ ਕੋਈ ਬੰਦਾ ਹੁੰਦਾ, ਚਲੋ ਘਰੋਂ ਬੰਦਾ ਪਹਿਲਾਂ ਗਰੀਬ ਹੁੰਦਾ, ਬਾਅਦ ਦੇ ਵਿੱਚ ਉਹ ਪੜ੍ਹਦਾ ਲਿਖਦਾ ਕੁਛ ਕਰਦਾ, ਹਾਲਾਂਕਿ ਪੜ੍ਹਾਈ ਕਦੇ ਵੀ ਨਹੀਂ ਸਿਖਾਉਂਦੀ ਕਿ ਕਰਪਸ਼ਨ ਕਰੋ, ਪਰ ਬੰਦੇ ਨੂੰ ਬਾਅਦ ਦੇ ਵਿੱਚ ਜਦੋਂ ਇੱਕ ਕਹਿੰਦੇ ਕਿ ਲਾਈਮਲਾਈਟ ਦੇ ਵਿੱਚ ਆ ਜਾਂਦਾ ਤਾਂ ਬੰਦਾ ਬਹੁਤ ਕੁਛ ਚੀਜ਼ਾਂ ਭੁੱਲ ਜਾਂਦਾ ਪੁਰਾਣੀਆਂ ਆਪਦੀਆਂ।
ਹਾਂਜੀ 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 ਜੀ।
ਪਰ ਜਦੋਂ ਤੁਸੀਂ ਜੀ
ਨਾ ਨਾ ਨਾ, ਮੈਂ ਇੱਥੇ ਤੁਹਾਨੂੰ ਰੋਕ ਦੇਣਾ, ਇਹਦੇ ਨਾਲ ਕੋਈ ਗਰੀਬ ਤੇ ਅਮੀਰ ਦਾ ਨਹੀਂ ਹੈ। ਮੈਂ ਬੜੇ ਅਮੀਰ ਦੇਖਣੇ, ਬਹੁਤ ਵੱਡੇ ਅਮੀਰ, ਉਹਨਾਂ ਦੀ ਲਾਲਚ, ਉਹਨਾਂ ਦੀ ਭੂਖ ਨਹੀਂ ਮਿਟਦੀ। ਮੈਂ ਨਾਂ ਨਹੀਂ ਲਵਾਂਗਾ।
ਉਹੀ ਐਗਜ਼ਾਮਪਲ ਹਰ ਉਹੀ ਐਗਜ਼ਾਮਪਲ ਹਰਚਰਨ ਸਿੰਘ ਭੁੱਲਰ ਹੁਣ ਸਾਹਮਣੇ,
ਦੇਖੋ ਜੀ, ਸਾਰੇ ਪੰਜਾਬ ਨੂੰ ਪਤਾ ਹੈ
ਡੀਜੀਪੀ ਦੇ ਬੇਟੇ ਰਹੇ ਨੇ ਉਹ, ਡੀਐਸਪੀ ਭਰਤੀ ਹੋਏ ਨੇ,
ਇਸ ਅਮੀਰ, ਹਾਂ, ਜਿਹੜੇ ਅਮੀਰ ਵੀ ਹੈਗੇ ਭਾਵੇਂ ਗਰੀਬ, ਇਹ ਇਨਸਾਨ ਦੀ ਆਪਣੀ ਫਿਤਰਤ ਹੁੰਦੀ ਹੈ,
ਬੇਸਿਕ ਨੇਚਰ ਹੈ ਤੁਹਾਡਾ।
ਬੇਸਿਕ ਨੇਚਰ ਹੈ। ਉਹ ਦਿਲੋਂ ਗਰੀਬ ਹੁੰਦਾ ਹੈ, ਭੁੱਖਾ ਹੁੰਦਾ ਹੈ, ਭਾਵੇਂ ਜਿੰਨਾ ਮਰਜ਼ੀ ਆ ਜਾਏ ਉਹਦੀ ਭੁੱਖ ਨਹੀਂ ਮਿਟਦੀ।
ਹੂੰ
ਇਹ ਵੀ ਚਾਹੀਦਾ, ਉਹ ਵੀ ਚਾਹੀਦਾ, ਉੱਥੋਂ ਵੀ ਚਾਹੀਦਾ, ਠੀਕ ਹੈ ਨਾ। ਆਪਾਂ ਇਸ ਲਾਲਚ ਨੂੰ, ਇਸ ਭੂਖ ਨੂੰ ਰੋਕਣਾ ਹੈ।
ਹੂੰ
ਇੱਕ ਸੰਤੁਸ਼ਟੀ ਹੁੰਦੀ ਹੈ, ਠੀਕ ਹੈ ਨਾ, ਬਈ ਇਹ ਕਾਫੀ ਹੈ ਸਾਡੇ ਵਾਸਤੇ। ਤੇ ਇਹ ਚੀਜ਼ ਜਿਹਦੇ ਵਿੱਚ ਨਹੀਂ ਹੈ ਉਹ ਨਹੀਂ ਹੈ, ਉਹ ਫਿਰ ਧੱਕਾ ਹੀ ਕਰੀ ਜਾਂਦਾ ਹੈ। ਜਿਵੇਂ ਮੈਂ ਕਿਹਾ, ਇਹ ਕਿਸੇ ਨੇ ਖੁਸ਼ੀ ਨਾਲ ਕੋਈ ਗਿਫਟ ਨਹੀਂ ਦਿੱਤਾ, ਇਹ ਜ਼ਬਰਦਸਤੀ ਜਬਰਨ ਲਿੱਤਾ ਜਾਂਦਾ ਹੈ, ਧੱਕੇ ਨਾਲ ਲਿੱਤਾ ਜਾਂਦਾ ਹੈ।
ਹੂੰ ਹੂੰ
ਜਿਹਦੇ ਕੋਲ ਜਿਹੜਾ ਜ਼ਰੀਆ ਹੋਏ, ਪੁਲਿਸ ਵਾਲਾ ਆਪਣੇ ਜ਼ਰੀਏ ਨਾਲ, ਬਿਊਰੋਕ੍ਰੇਸੀ ਵਾਲੇ ਆਪਣੇ, ਰੈਵਨਿਊ ਵਾਲੇ ਆਪਣੇ ਤਰੀਕੇ ਨਾਲ, ਪੋਲੀਟੀਸ਼ਨ ਆਪਣੇ ਤਰੀਕੇ ਨਾਲ, ਜੁਡੀਸ਼ਰੀ ਆਪਣੇ ਤਰੀਕੇ ਨਾਲ, ਮੀਡੀਆ ਆਪਣੇ ਤਰੀਕੇ ਨਾਲ, ਬਿਜ਼ਨਸ ਵਾਲੇ ਆਪਣੇ ਤਰੀਕੇ ਨਾਲ, ਇਹ ਸਾਰਾ ਨਾ ਇੱਕ ਖੋਟ ਪੈ ਚੁੱਕਿਆ ਸਾਡੇ ਵਿੱਚ।
ਹੂੰ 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 ਹੂੰ
ਇਹਨੂੰ ਰੋਕਣਾ ਹੈ।
ਮੇਰਾ ਇਹ ਮਕਸਦ ਹੈ, ਮੇਰਾ ਬੋਲਣ ਮੈਂ ਬਾਰ-ਬਾਰ ਤੇ ਮੈਂ ਸ਼ੁਰੂ ਕੀਤਾ ਸੀ ਤੇਈ ਮਾਰਚ ਨੂੰ ਬੋਲਣਾ
ਹੂੰ ਹੂੰ ਜੀ, ਸ਼ਹੀਦ ਭਗਤ ਸਿੰਘ ਹੋਣਾ
ਜੀ। ਤੇ ਆਪ ਸਾਡੇ, ਮੈਂ ਇਹ ਵੀ ਕਹਿਣਾ, ਲੋਕਾਂ ਨੂੰ ਪਤਾ ਨਹੀਂ, ਦਸ ਸ਼ਹੀਦ ਹੋਏ ਸੀ ਭਗਤ ਸਿੰਘ ਨਾਂ ਦੇ, ਦਸ।
ਜੀ।
ਸਾਨੂੰ ਪਤਾ ਨਹੀਂ, ਜਿਹੜਾ ਯੰਗੈਸਟ ਸੀ, ਸਭ ਤੋਂ ਛੋਟੇ ਉਮਰ ਦਾ, ਪੰਦਰਾਂ ਸਾਲ ਦਾ ਸੀ।
ਹੂੰ ਹੂੰ ਹੂੰ
ਪੰਦਰਾਂ ਸਾਲ ਦਾ ਬੱਚਾ ਹੁੰਦਾ ਹੈ, ਉਹਨੇ ਆਪਣੀ ਸ਼ਹਾਦਤ ਕਾਹਦੇ ਵਾਸਤੇ ਦਿੱਤੀ? ਦੇਸ਼ ਵਾਸਤੇ। ਇਹ ਲੁੱਟ ਖੋਹ ਵਾਸਤੇ ਦਿੱਤੀ ਸੀ? ਇਹ ਲੁੱਟ ਖੋਹ ਵਾਸਤੇ ਤਾਂ ਨਹੀਂ ਦਿੱਤੀ।
ਹੂੰ
ਆਪਾਂ ਦੇਸ਼ ਨੂੰ ਠੀਕ ਕਰੀਏ, ਇਹ ਸੋਚਣ ਵਾਲੀ ਗੱਲ ਹੈ।
ਹੂੰ ਜਦੋਂ ਇਹੋ ਜਿਹੇ ਮਾਮਲੇ ਆਉਂਦੇ ਆ ਫਿਰ ਭਰੋਸੇਯੋਗਤਾ 'ਤੇ ਵੀ ਸਵਾਲ ਖੜ੍ਹੇ ਹੁੰਦੇ ਨੇ। ਦੇਖੋ, ਇੱਕ ਆਮ ਸਧਾਰਨ ਬੰਦਾ ਕੁਛ ਹੁੰਦਾ ਉਹਦੇ ਨਾਲ ਮਾੜਾ ਚੰਗਾ, ਉਹ ਜਾਂਦਾ ਥਾਣੇ, ਲੇਕਿਨ ਜਦੋਂ ਸਾਹਮਣੇ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ ਤਾਂ ਭਰੋਸੇਯੋਗਤਾ ਜਿਹਨੂੰ ਮਹਿਕਮਾ ਇਹ ਕਹਿੰਦਾ ਕਿ ਸਾਡਾ ਤਾਂ ਮੋਰਾਲ ਡਾਊਨ ਹੋ ਗਿਆ, ਉਹ ਚੀਜ਼ ਵੀ ਹੁੰਦੀ ਹੈ ਫਿਰ ਨਾਲ ਨਾਲ।
ਨਹੀਂ ਨਹੀਂ, ਦੇਖੋ, ਇਹ ਲੀਡਰਸ਼ਿਪ ਦੀ ਗੱਲ ਹੈ, ਇੱਕ ਸਮਾਜ ਦੀ ਗੱਲ ਹੈ, ਇੱਕ ਲੀਡਰਸ਼ਿਪ ਦੀ ਗੱਲ ਹੈ।
ਹੂੰ
ਜਿਹੜਾ ਮੋਰਾਲ ਡਾਊਨ, ਮੋਰਾਲ ਡਾਊਨ ਕਾਹਦਾ? ਜਿਹੜਾ ਡੀਜੀ ਬੈਠਾ ਹੈ ਉਹ ਚੱਕ ਕੇ ਮਾਰੇ ਇਹੋ ਜਿਹੇ ਬੰਦੇ ਨੂੰ। ਡੀਜੀ ਨੂੰ ਪਤਾ ਨਹੀਂ ਕੀ ਹੋ ਰਿਹਾ ਥੱਲੇ?
ਹੂੰ
ਜਿਹੜਾ ਸੀਨੀਅਰ ਅਫਸਰ ਉਹਨੂੰ ਪਤਾ ਨਹੀਂ ਥੱਲੇ ਕੀ ਹੋ ਰਿਹਾ? ਕਿਹਦੀ ਜ਼ਰੂਰਤ ਹੈ? ਮੇਰੇ ਹਲਕੇ 'ਚ ਕਦੀ ਕਿਸੇ ਨੇ ਕੀਤਾ, ਮੈਂ ਚੱਕ ਕੇ ਕਿੰਨੇ ਅਫਸਰ ਮਾਰੇ, ਕਿੰਨੇ ਠੋਕੇ। ਮੈਂ ਫਿਰੋਜ਼ਪੁਰ ਦੀ ਗੱਲ ਕਰਦਾ, ਅੱਤਵਾਦ ਦੌਰਾਨ ਮੇਰੇ ਕੋਲ ਸਤਾਰਾਂ ਥਾਣੇ ਸੀ, ਚਾਰ ਸੀ ਏ ਸਟਾਫ ਸੀ, ਮੈਂ ਗਿਆਰਾਂ ਦੇ ਖਿਲਾਫ ਕਾਰਵਾਈ ਕੀਤੀ ਸੀ।
ਹੂੰ
ਗਿਆਰਾਂ ਮਤਲਬ ਇੱਕੀ ਦੇ ਵਿੱਚੋਂ ਗਿਆਰਾਂ ਦੇ ਖਿਲਾਫ ਮੈਂ ਤਿੰਨ ਤੇ ਪਰਚੇ ਕੀਤੇ, ਬਾਕੀ ਅੱਠ ਤੇ ਮੈਂ ਡਿਪਾਰਟਮੈਂਟ ਇਨਕੁਆਇਰੀਆਂ ਖੋਲੀ ਸੀ।
ਹੂੰ
ਸਾਰੀ ਜਨਤਾ ਮੇਰੇ ਨਾਲ ਆ ਗਈ ਸੀ। ਤੁਸੀਂ ਰਿਕਾਰਡ ਚੈੱਕ ਕਰੋ, ਉੱਨੀ ਸੌ ਇਕਾਨਵੇਂ 'ਚ ਫਿਰੋਜ਼ਪੁਰ ਸੱਤ ਅਕਤੂਬਰ ਉੱਨੀ ਸੌ ਇਕਾਨਵੇਂ ਤੋਂ ਬਾਅਦ ਇੱਕ ਵੀ ਵਾਰਦਾਤ ਨਹੀਂ ਹੋਇਆ ਅੱਤਵਾਦ ਦਾ।
ਹੂੰ
ਉਦੋਂ ਮੈਂ ਸਭ ਤੋਂ ਯੰਗ ਸੀਗਾ ਆਈਪੀਐਸ ਅਫਸਰ ਪੰਜਾਬ 'ਚ, ਤੇ ਮੈਨੂੰ ਅੰਮ੍ਰਿਤਸਰ ਲਾਇਆ ਗਿਆ ਉਦੋਂ।
ਹੂੰ ਹੂੰ ਬਾਅਦ ਵਿੱਚ ਅੰਮ੍ਰਿਤਸਰ ਗਏ ਸੀ।
ਕਿਉਂ? ਸਭ ਤੋਂ ਵੱਡਾ ਜ਼ਿਲ੍ਹਾ। ਤੇ ਮੈਂ ਕਿਵੇਂ ਕੀਤਾ? ਪਬਲਿਕ ਦੀ ਕੌਨਫੀਡੈਂਸ ਗੇਨ ਕਰਕੇ, ਇਹ ਕਰਪਸ਼ਨ ਰੋਕ ਕੇ, ਧੱਕਾ ਰੋਕ ਕੇ।
ਹੂੰ
ਰਾਤ ਨੂੰ ਅੱਤਵਾਦੀ ਆ ਕੇ ਇਹੋ ਜਿਹਾ ਕੰਮ ਕਰ ਰਹੇ ਨੇ ਤੇ ਦਿਨੇ ਜਾ ਕੇ ਪੁਲਿਸ ਧੱਕਾ ਕਰੇ, ਤੇ ਪਬਲਿਕ ਕਿੱਥੇ ਜਾਏ? ਜਿਹੜਾ ਅਮੀਰ ਸੀ ਉਦੋਂ ਭੱਜ ਗਿਆ ਬਾਹਰ ਦੂਜੇ ਸਟੇਟਾਂ 'ਚ।
ਹੂੰ ਬਹੁਤ ਕੰਪਲੇਂਟਸ ਆਉਂਦੀਆਂ ਹੋਣਗੀਆਂ ਤੁਹਾਡੇ ਕੋਲ ਉਦੋਂ?
ਆ ਨਹੀਂ, ਕੰਪਲੇਂਟ ਦੀ ਲੋੜ ਨਹੀਂ, ਕੰਪਲੇਂਟ ਕੋਈ ਨਹੀਂ ਕਰਦਾ।
ਹੂੰ
ਨਾ ਨਾ ਨਾ, ਕੰਪਲੇਂਟ ਕੋਈ ਨਹੀਂ ਕਰਦਾ।
ਹੂੰ ਹੂੰ
ਤੇ ਡਰ ਹੈਗਾ, ਦਹਿਸ਼ਤ ਹੈਗਾ।
ਬਿਲਕੁਲ।
ਦਹਿਸ਼ਤ ਕਿਹਦਾ ਹੈ? ਅੱਤਵਾਦ ਦਾ।
ਹੂੰ
ਦੂਜਾ ਦਹਿਸ਼ਤ ਪੁਲਿਸ ਦਾ। ਇਹ ਸਾਡੇ ਕੋਲ ਇੰਟੈਲੀਜੈਂਸ ਦੇ ਬੜੇ ਜਰੀਏ ਨੇ। ਸਾਡੇ ਕੋਲ ਸੀ I D ਹੈਗੀ, ਇੰਟੈਲੀਜੈਂਸ ਹੈਗੀ, ਸਟਾਫ ਹੈਗਾ, ਆਪਣੇ ਜਵਾਨ ਹੈਗੇ। ਇੱਕ ਇੱਕ ਜਵਾਨ ਸਾਡਾ ਕੇ ਖਬਰ, ਜੇ ਤੁਸੀਂ ਜਿਸ ਚੀਜ਼ ਨੂੰ ਚਾਹੁੰਦੇ ਹੋ, ਜੇ ਪੈਸਾ ਚਾਹੋਗੇ ਤੁਹਾਡੇ ਕੋਲ ਪੈਸਾ ਆਏਗਾ, ਸੋਨਾ ਚਾਹੋਗੇ ਸੋਨਾ ਆਏਗਾ, ਜੇ ਸ਼ਰਾਬ ਮੀਟ ਮੁਰਗਾ ਚਾਹੋਗੇ ਉਹ ਆਏਗਾ, ਜੇ ਜੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਕੀ ਹੋ ਰਿਹਾ, ਧੱਕਾ ਕੀ ਹੋ ਰਿਹਾ, ਉਹ ਵੀ ਆ ਜਾਏਗਾ।
ਹੂੰ
ਜਨਤਾ ਦੇ ਤੁਹਾਡੀ ਸਟਾਫ ਇਹ ਦੇਖਦੀ ਹੈ ਤੁਸੀਂ ਚਾਹੁੰਦੇ ਕੀ ਹੋ, ਉਹ ਤੁਹਾਨੂੰ ਦਿੰਦੀ ਹੈ।
ਹੂੰ ਤੁਸੀਂ ਸੀ I D ਦੀ ਗੱਲ ਕੀਤੀ, ਇਨਫੋਰਮੇਸ਼ਨ ਦੀ ਗੱਲ ਕੀਤੀ, ਇਨਪੁਟ ਦੀ ਗੱਲ ਕੀਤੀ, ਇੰਟੈਲੀਜੈਂਸ ਦੀ ਗੱਲ ਕੀਤੀ, ਉਹੀ ਹੁਣ ਸਵਾਲ ਖੜ੍ਹੇ ਹੋ ਰਹੇ ਆ। ਲੋਕ ਕਹਿੰਦੇ ਕਿ ਉਹ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਡੀਜੀ ਨੂੰ।
ਸਭ ਕੁਝ ਸਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਪੋਲੀਟੀਸ਼ੀਅਨਾਂ ਨੂੰ ਪਤਾ ਹੈ, ਇਹਨਾਂ ਨੂੰ ਪਤਾ ਹੈ, ਅਫਸਰਾਂ ਨੂੰ ਪਤਾ ਹੈ, ਜੁਡੀਸ਼ਰੀ ਨੂੰ ਪਤਾ ਹੈ, ਤੁਹਾਨੂੰ ਮੀਡੀਆ ਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ।
ਹੂੰ
ਠੀਕ ਹੈ, ਤੁਸੀਂ ਜਾਂਦੇ ਹੋ ਦਫ਼ਤਰਾਂ 'ਚ, ਤੁਹਾਨੂੰ ਪਤਾ ਨਹੀਂ ਕੀ ਹੁੰਦਾ, ਕੀ ਵਰਤਾਅ ਹੁੰਦਾ ਤੁਹਾਡੇ ਨਾਲ, ਸਾਰਿਆਂ ਨੂੰ ਪਤਾ ਹੈ।
ਹੂੰ
ਕੋਈ ਬੋਲਦਾ ਹੈ, ਚੁੱਪ ਰਹਿੰਦੇ ਨੇ। ਤਾਂ ਦੂਜੀ ਗੱਲ ਹੈ ਜਨਤਾ ਦੀ। ਮੈਂ ਬਾਰ-ਬਾਰ ਕਹਿੰਦਾ, Democracy is government of the people, for the people, by the people. ਇਹ ਜਨਤਾ ਦੀ ਸਰਕਾਰ ਹੈ। ਜਨਤਾ ਅਕਾਊਂਟੇਬਿਲਿਟੀ ਮੰਗੇ ਤੇ ਜਨਤਾ ਨੂੰ ਮੈਂ ਜਾਣੂ ਕਰਾ ਰਿਹਾ, ਤੁਸੀਂ ਖੜੇ ਹੋ, ਇਹ ਨਹੀਂ ਮਾਰਪੀਟ ਕਰੋ, ਇਹ ਨਹੀਂ ਤੁਸੀਂ ਬੱਸਾਂ ਸਾੜੋ ਤੇ ਦਫ਼ਤਰ ਸਾੜੋ।
ਹੂੰ
ਇਹ ਤੁਹਾਡੇ ਨੇ, ਤੁਹਾਡੇ ਟੈਕਸ ਨਾਲ ਬਣੇ ਨੇ, ਬੇਵਕੂਫੀ ਨਾ ਕਰੋ, ਪਰ ਜਾ ਕੇ ਪੁੱਛੋ।
ਹੂੰ
ਤੁਸੀਂ ਜਿਹੜੇ ਇਲੈਕਟ ਕੀਤੇ ਨੇ, ਨਹੀਂ ਕਿ ਪੰਜ ਸਾਲ ਬਾਅਦ ਆਣਗੇ ਫਿਰ ਦੇਖਾਂਗੇ ਨਾ, ਅੱਜ ਪੁੱਛੋ।
ਪਰ ਜਿਹੜਾ ਪੁੱਛਦਾ ਉਹਨੂੰ ਫੜ ਕੇ ਪਰਚਾ ਪਾ ਦਿੱਤਾ ਜਾਂਦਾ ਜਾਂ ਡਰਾ ਦਿੱਤਾ ਜਾਂਦਾ।
ਇੱਕ ਨੂੰ ਫੜਦੇ ਨੇ ਨਾ, ਇੱਕ ਨੂੰ ਫੜਦੇ ਨੇ ਨਾ, ਦੋ ਨੂੰ ਫੜਦੇ ਨੇ, ਦਸ ਨੂੰ ਫੜਦੇ ਨੇ, ਸੌ ਨੂੰ ਫੜਨਗੇ, ਜਦੋਂ ਸਾਰੇ ਜਾਣਗੇ।
ਹੂੰ
ਮੈਂ ਉਹੀ ਕਹਿਣਾ, ਤੁਹਾਡੇ ਪੰਚਾਇਤ ਹੈਗੀ ਤੁਹਾਡੀ,
ਹੂੰ
ਤੁਹਾਡੇ ਐਸੋਸੀਏਸ਼ਨ ਹੈਗੇ ਜਿੱਥੇ ਕੰਮ ਕਰਦੇ ਨੇ, ਮੰਡੀਆਂ ਹੈਗੀਆਂ, ਠੀਕ ਹੈ, ਤੁਹਾਡੇ ਹਰ ਚੀਜ਼ ਦਾ ਐਸੋਸੀਏਸ਼ਨ, ਉਹ ਜਾ ਕੇ ਪੁੱਛੋ ਜਿਹਦੇ ਕੋਲੋਂ ਵੋਟ ਮੰਗਦੇ ਨੇ ਕਿ ਜਨਾਬ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਅਸੀਂ ਤੁਹਾਨੂੰ ਵੋਟ ਦਿੱਤਾ, ਤੁਹਾਨੂੰ ਮੌਕਾ ਦਿੱਤਾ ਹੈ, ਇਹ ਕੀ ਹੋ ਰਿਹਾ?
ਹੂੰ ਹੂੰ
ਇਹਦੇ ਵਾਸਤੇ ਤਾਂ ਅਸੀਂ ਤੁਹਾਨੂੰ ਵੋਟ ਨਹੀਂ ਦਿੱਤਾ। ਇਹ ਜਨਤਾ ਨੂੰ ਜਾਗਰਤ ਹੋਣਾ ਹੈ, ਜਾਗਣਾ ਹੈ, ਇੱਕ ਅਕਾਊਂਟੇਬਿਲਿਟੀ ਹੈ, ਇੱਕ ਲੀਡਰਸ਼ਿਪ ਲੀਡਰਸ਼ਿਪ ਨੂੰ ਆਪਣੀ ਡਿਊਟੀ ਨਿਭਾਉਣੀ ਹੈ। ਜੇ ਉਹ ਚਾਹਣਗੇ ਕੋਈ ਵੀ, ਇਹ ਚਾਹੇ ਮੈਂ ਬਾਰ-ਬਾਰ ਪਿਲਰਾਂ ਦੀ ਗੱਲ ਕਰ ਰਿਹਾ, ਭਾਵੇਂ ਪੋਲੀਟੀਕਲ ਲੀਡਰਸ਼ਿਪ ਹੋਏ, ਭਾਵੇਂ ਅਫਸਰਾਂ ਦੀ ਲੀਡਰਸ਼ਿਪ ਹੋਏ, ਭਾਵੇਂ ਪੁਲਿਸ ਦੀ ਹੋਏ, ਭਾਵੇਂ ਜੁਡੀਸ਼ਰੀ ਦੀ ਹੋਏ, ਭਾਵੇਂ ਮੀਡੀਆ ਹੋਏ, ਇੱਕ ਬੰਦਾ ਇਹਨਾਂ ਚੋਂ ਇੱਕ ਵੀ ਪਿਲਰ ਜੇ ਖੜਾ ਹੋ ਜਾਏ ਨਾ, ਉਹ ਸਾਰੇ ਸਾਡੇ ਫੇਲ ਹੋ ਗਏ ਨੇ, ਪੂਰਾ ਸਿਸਟਮ ਹੀ ਕੋਲੈਪਸ ਕਰ ਗਿਆ।
ਹੂੰ ਹੂੰ ਮੀਡੀਆ ਦੀ।